ਇੰਦਰ ਇੰਦਰਾਨ ਸਾਹੇ ਸਹਾਨ ਗਨੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ, ਨੀਤ ਨੀਤ ਵਣ ਤ੍ਰਿਣ ਕਹਿਤ। ਤਵੈ ਸਰਬ ਨਾਮ ਕਥੈ ਕਵਣ, ਕਰਮ ਨਾਮ ਵਰਣਤ ਸੁਮਤ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਇ ਕੈ, ਕਿਆ ਤੁਧ ਕਰਮ ਕਮਾਇਆ? ਕੀ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ? ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਕਹਾ ਤੁਛ ਪ੍ਰਭ ਬੁੱਧ ਹਮਾਰੀ, ਵਰਨਨ ਸਕੈ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ।
ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਰਹਾਉ। ਵਡਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੇ ਪਰੋਈ। ਵਡਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੇ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਚੌਰ ਤਖਤ ਛਤਰ ਦੇ ਮਾਲਕ, ਬਾਣੀ ਕੇ ਬੋਹਿਥ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਜਾਗਤ ਜੋਤ ਸ਼ਬਦ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਖੁਸ਼ੀਆਂ ਪ੍ਰਾਪਤ ਕਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕੀਤੇ ਹਨ। ਅੱਜ ਦਾ ਹੁਕਮਨਾਮੇ ਦਾ ਜਿਹੜਾ ਸ਼ਬਦ ਹੈ, ਇਹ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਰਸਨਾ ਚੋਂ ਉਚਾਰਨ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਭਾਈ ਇਸ ਮਨ ਨੂੰ ਸਮਝਾਉਣਾ ਕਰੋ ਕਿ ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਭਨਾਂ ਨੂੰ ਪਾਲ ਰਿਹਾ ਹੈ, ਉਹਦੀ ਸਿਫਤ ਸਲਾਹ ਕਰੋ, ਉਹਦੇ ਗੁਣ ਗਾਇਨ ਕਰੋ, ਉਹਦਾ ਧੰਨਵਾਦ ਕਰੋ। ਜਿਹਦੀ ਸ਼ਰਨ ਵਿੱਚ ਪੈਣ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ ਤੇ ਫਿਰ ਕੋਈ ਵੀ ਦੁੱਖ ਨੇੜੇ ਨਹੀਂ ਆਉਣਾ, ਉਸ ਪਰਮੇਸ਼ਰ ਦੀ ਬੰਦਗੀ ਕਰੋ। ਇੱਕ ਪੰਕਤੀ ਸਤਿਗੁਰੂ ਜੀ ਨੇ ਉਚਾਰਨ ਕੀਤੀ ਹੈ। ਉਹ ਕਹਿੰਦੇ ਤੇਰੀ ਜੀਵਨ ਰੂਪੀ ਰਾਤ ਜਿਹੜੀ ਹੈ ਨਾ, ਉਹ ਬਤੀਤਦੀ ਜਾ ਰਹੀ ਹੈ। ਇਹ ਜੀਵਨ ਨੂੰ ਵੀ ਸਤਿਗੁਰੂ ਜੀ ਨੇ ਨਾ ਇੱਕ ਰਾਤ ਕਹਿ ਕੇ ਰੈਣ ਕਹੀਐ, ਰੈਣ ਦਾ ਭਾਵ ਹੁੰਦਾ ਰਾਤ, ਤੇ ਜੀਵਨ ਨੂੰ ਇੱਕ ਰਾਤ ਦਾ ਰੂਪ ਦਿੱਤਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਤੇਰੇ ਜੀਵਨ ਦੀ ਇਹ ਰਾਤ ਜਿਹੜੀ ਹੈ ਨਾ, ਬਤੀਤ ਹੁੰਦੀ ਜਾ ਰਹੀ ਹੈ। ਹੁਣ ਕੋਈ ਮਹਿਮਾਨ ਕਿਤੇ ਮਿਲਣ ਵਾਸਤੇ ਜਾਂਦਾ ਹੈ ਤੇ ਉਹ ਆਪਣੇ ਨਾਲ ਨਾ ਆਪਣੇ ਬੈਗ ਦੇ ਵਿੱਚ ਦੋ ਚਾਰ ਕੱਪੜੇ ਨਾਲ ਪਾ ਕੇ ਲਿਜਾਂਦਾ ਹੈ, ਤੇ ਉਹਨੂੰ ਪਤਾ ਹੁੰਦਾ ਵੀ ਮੈਂ ਇੱਕ ਦਿਨ ਰਹਿਣਾ ਜਾਂ 2 ਦਿਨ ਰਹਿਣਾ, ਕਿਉਂਕਿ ਅਸੀਂ ਰਾਤ ਤਾਂ ਗਿਣਦੇ ਨਹੀਂ। ਅਸੀਂ ਕਿਸੇ ਨੂੰ ਪੁੱਛੀਏ ਨਾ ਵੀ ਭਾਈ ਸਾਹਿਬ ਕਿੰਨੇ ਦਿਨ, ਕਿੰਨਾ ਚਿਰ ਰਹੇਗਾ, ਉਹ ਕਹਿੰਦਾ ਜੀ 2 ਦਿਨ ਰਹਾਂਗਾ, 3 ਦਿਨ। ਅਸੀਂ ਕਦੇ ਰਾਤ ਦੀ ਗੱਲ ਨਹੀਂ ਕਰਦੇ। ਉਹਨੇ ਜੇ 2 ਦਿਨ 3 ਦਿਨ ਰਹਿਣਾ ਹੋਵੇ ਤੇ ਓਨੇ ਕੁ ਵਸਤਰ ਉਹ ਨਾਲ ਲੈ ਕੇ ਜਾਂਦਾ ਹੈ। ਹੁਣ ਜੇ ਉਹਨੇ 3 ਦਿਨ ਰਹਿਣਾ ਨਾ, ਤੇ ਹਰ ਰੋਜ਼ ਉਹਦੇ ਦਿਮਾਗ 'ਚ ਇੱਕ ਗੱਲ ਰੋਜ਼ ਆਉਣੀ ਹੈ ਵੀ ਮੈਂ ਪਰਸੋਂ ਜਾਣਾ ਹੈ। ਦੂਸਰੇ ਦਿਨ ਫਿਰ ਉਹੀ ਗੱਲ ਮਨ ਵਿੱਚ ਆਊਗੀ, ਮੈਂ ਕੱਲ੍ਹ ਨੂੰ ਚਲੇ ਜਾਣਾ। ਇਹ ਗੱਲ ਜਿਹੜੀ ਹੈ ਨਾ, ਉਹਦੇ ਮਨ 'ਚ ਉਹ ਰੋਜ਼ ਇੱਕ ਵਾਰੀ ਵਿਚਾਰੂਗਾ ਵੀ ਮੈਂ 1-2 ਦਿਨ ਰਹਿਣਾ, ਬਹੁਤੇ ਦਿਨ ਨਹੀਂ ਇੱਥੇ। ਪਰ ਸਤਿਗੁਰੂ ਜੀ ਕਹਿੰਦੇ, ਮਨੁੱਖ ਦੀ ਕੈਸੀ ਸੋਚ ਹੈ ਵੀ ਇਹ ਭੁੱਲ ਗਿਆ ਵੀ ਮੈਂ ਵਾਪਸ ਜਾਣਾ ਹੈ। ਇਹਨੇ ਇਹ ਗੱਲ ਵਿਸਾਰ ਦਿੱਤੀ ਹੈ ਵੀ ਮੈਂ ਕਦੇ ਇੱਥੋਂ ਸੰਸਾਰ ਤੋਂ ਵਾਪਸ ਜਾਣਾ। ਘਰ ਬਣਾਉਂਦਾ ਹੈ, ਉਹਦੀਆਂ ਨੀਹਾਂ ਬੜੀਆਂ ਡੂੰਘੀਆਂ ਰੱਖਦਾ ਹੈ। ਤੇ ਭਗਤ ਜੀ ਕਹਿਣ ਲੱਗੇ, ਕਹਿੰਦੇ ਐਡੀ ਵੱਡੀ ਉਮੀਦ ਰੱਖੀ ਬੈਠਾ ਹੈ, 3.5 ਹੱਥ ਤੇਰੀ ਸੀਵਾ। ਕਹਿੰਦੇ ਜਗ੍ਹਾ ਤੇਰੀ ਨਾ ਜਿਹੜੀ ਸ਼ਮਸ਼ਾਨ ਘਾਟ 'ਚ ਆ, ਉਹ 3.5 ਹੱਥ ਜਗ੍ਹਾ ਹੈ ਜਿੱਥੇ ਤੈਨੂੰ ਜਾ ਕੇ ਅਖੀਰੇ ਲੈ ਜਾਣਾ ਹੈ। ਰਾਖੋਂ ਕੰਧ, ਰਾਖੋਂ ਉਸਾਰੋਂ ਨੀਵਾਂ। ਕਹਿੰਦੇ ਕੰਧ ਦੀ ਨੀਂਹ ਰੱਖ ਕੇ ਕੰਧ ਦੀ ਉਸਾਰੀ ਹੁੰਦੀ ਹੈ, 3.5 ਹੱਥ ਤੇਰੀ ਸੀਵਾ। ਤੇ ਹੈ ਤੇਰਾ ਜਗ੍ਹਾ ਜਿਹੜੀ 3 ਕੁ ਫੁੱਟ ਹੈ, ਉਮੀਦਾਂ ਜਿਹੜੀਆਂ ਤੂੰ ਬਹੁਤ ਵੱਡੀਆਂ ਵੱਡੀਆਂ ਰੱਖੀ ਬੈਠਾ। ਅੱਜ ਦੇ ਹਾਲਾਤ ਕੁਝ ਐਸੇ ਬਣ ਚੁੱਕੇ ਨੇ, ਜਿਉਂਦਿਆਂ ਹੀ ਮਾਂ-ਬਾਪ ਨੂੰ ਬਿਰਧ ਆਸ਼ਰਮਾਂ 'ਚ ਛੱਡ ਆਉਂਦੇ ਆ, ਉਸ ਘਰ ਵਿੱਚ ਉਹਦਾ ਕੋਈ ਹੱਕ ਹੀ ਨਹੀਂ ਰਹਿੰਦਾ। ਪਿੱਛੇ ਜਿਹੇ ਚੰਦ ਪੁਰਾਣੇ ਇੱਕ ਬਹੁਤ ਵਧੀਆ ਬਿਰਧ ਆਸ਼ਰਮ ਬਣਾਇਆ ਹੋਇਆ ਸੰਤਾਂ ਨੇ, ਤੇ ਉਹ ਬਿਰਧ ਆਸ਼ਰਮ ਅਸੀਂ ਯਾਤਰਾ ਕਰਨ ਗਏ ਤੇ ਬਿਰਧ ਆਸ਼ਰਮ 'ਚ ਚਲੇ ਗਏ। ਉੱਥੇ ਦੇਖਿਆ ਇੱਕ ਮਾਤਾ ਤੇ ਇੱਕ ਬਜ਼ੁਰਗ ਦੋਨੋਂ ਬੈਠੇ ਨੇ ਤੇ ਦਰਵਾਜ਼ੇ ਵੱਲ ਤੱਕ ਰਹੇ ਆ। ਉਹਨਾਂ ਨੂੰ ਇਹ ਆ ਵੀ ਕਦੇ ਕੋਈ ਸਾਡਾ ਪੁੱਤਰ, ਧੀ, ਪੋਤਰਾ, ਦੋਹਤਰਾ ਕਦੇ ਤਾਂ ਮਿਲਣ ਆਊਗਾ ਨਾ ਸਾਡੇ ਕੋਲ।
ਜਦੋਂ ਉਹਨਾਂ ਨੂੰ ਪੁੱਛਿਆ ਵੀ ਅਸੀਂ ਕਿਹਾ ਜੀ ਤੁਸੀਂ ਇੱਥੇ ਕਿਵੇਂ ਆਏ, ਤੁਹਾਡੇ ਕੋਈ ਪਰਿਵਾਰ ਦਾ ਹੋਰ ਮੈਂਬਰ ਹੈ ਨਹੀਂ? ਉਹ ਕਹਿਣ ਲੱਗੇ ਜੀ ਹੈਗੇ, ਦੋ ਪੁੱਤਰ ਹੈ, ਉਹ ਦੁਬਈ 'ਚ ਹੈ, ਜਿਹੜੀ ਧੀ ਆ ਉਹ ਇੱਕ ਬਹੁਤ ਵੱਡੀ ਅਫੀਸਰ ਲੱਗੀ ਹੋਈ ਹੈ। ਉਹ ਬਜ਼ੁਰਗ ਕਹਿਣ ਲੱਗਾ ਮੈਂ ਵੀ ਟੀਚਰ ਸੀ, ਜਦੋਂ ਮੈਂ ਰਿਟਾਇਰ ਹੋ ਗਿਆ ਤੇ ਜਿੰਨਾ ਕੁ ਮੈਨੂੰ ਕੁਛ ਮਿਲਿਆ ਨਾ ਉਹ ਮੈਂ ਆਪਣੇ ਬੱਚਿਆਂ ਨੂੰ ਦੇ ਦਿੱਤਾ। ਜਦੋਂ ਬੱਚਿਆਂ ਨੇ ਸਭ ਕੁਛ ਮੇਰੇ ਕੋਲੋਂ ਲੈ ਲਿਆ ਤੇ ਫਿਰ ਉਹਨਾਂ ਨੇ ਕਹਿ ਦਿੱਤਾ ਵੀ ਘਰ 'ਚ ਰਹਿਣ ਵਾਸਤੇ ਤੇਰੇ ਵਾਸਤੇ ਜਗ੍ਹਾ ਨਹੀਂ, ਜਿੱਥੇ ਮਰਜ਼ੀ ਰਹੇ। ਪਿੰਡ ਦੇ ਸਰਪੰਚ ਨੇ ਬਿਰਧ ਆਸ਼ਰਮ ਨਾਲ ਸੰਪਰਕ ਕੀਤਾ ਵੀ ਇਹ ਵਿਚਾਰੇ ਬਜ਼ੁਰਗ ਰੁਲ ਰਹੇ ਹੈ। ਜਦੋਂ ਆਏ ਤਾਂ ਉਹ ਕਹਿਣ ਲੱਗੇ ਵੀ ਇਹਦੇ ਦੋ ਪੁੱਤਰ ਆ, ਉਹਨਾਂ ਨਾਲ ਗੱਲ ਕਰਾਓ, ਅਸੀਂ ਫੇਰ ਲੈ ਕੇ ਜਾਵਾਂਗੇ। ਗੱਲ ਕੀਤੀ, ਉਹ ਕਹਿਣ ਲੱਗੇ ਲੈ ਜਾਓ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਲੈ ਜਾਓ। ਦੁਬਈ 'ਚ ਗੱਲ ਕੀਤੀ, ਉਹ ਕਹਿਣ ਲੱਗੇ ਲੈ ਜਾਓ, ਸਾਨੂੰ ਨਹੀਂ ਕੋਈ ਇਤਰਾਜ਼ ਨਹੀਂ ਇਸ ਦਾ। ਧੀ ਜਿਹੜੀ ਹੈ ਇੱਥੇ ਇੰਡੀਆ ਦੇ ਵਿੱਚ ਹੀ ਅਫੀਸਰ ਲੱਗੀ ਹੋਈ ਸੀ, ਲਾਲ ਬੱਤੀ ਵਾਲੀ ਗੱਡੀ ਆ ਉਹਦੇ ਕੋਲ। ਤੇ ਉਹ ਕਹਿਣ ਲੱਗੇ ਜਦੋਂ ਧੀ ਨੂੰ ਪੁੱਛਿਆ ਨਾ, ਅਸੀਂ ਸੋਚਿਆ ਵੀ ਚਲੋ ਪੁੱਤਰ ਤੇ ਉਹਨਾਂ ਨੇ ਤੇ ਕਹਿ ਦਿੱਤਾ, ਪਰ ਧੀ ਤਾਂ ਕਹੂਗੀ ਨਾ ਵੀ ਮੇਰੇ ਮਾਂ ਬਾਪ ਨੂੰ। ਜਦੋਂ ਧੀ ਨੂੰ ਫੋਨ ਕਰਕੇ ਪੁੱਛਿਆ, ਉਹ ਕਹਿਣ ਲੱਗੇ ਜੀ ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ, ਅਸੀਂ ਬਜ਼ੁਰਗਾਂ ਤੋਂ ਕੀ ਕਰਾਉਣਾ। ਤੇ ਫਿਰ ਉਹ ਜਿਹੜੇ ਬਿਰਧ ਆਸ਼ਰਮ ਵਾਲੇ ਉਹ ਕਹਿਣ ਲੱਗੇ ਬੇਟਾ ਤੁਹਾਨੂੰ ਸਾਈਨ ਕਰਨੇ ਪੈਣਗੇ ਕਾਗਜ਼ 'ਤੇ। ਉਹ ਕਹਿਣ ਲੱਗੇ ਦੱਸੋ ਕਿੱਥੇ ਆਉਣਾ ਹੈ। ਬਜ਼ੁਰਗਾਂ ਨੂੰ ਗੱਡੀ 'ਚ ਬਿਠਾਇਆ, ਰਸਤੇ 'ਚ ਮੇਲ ਹੋ ਗਿਆ, ਬੱਤੀ ਵਾਲੀ ਗੱਡੀ ਆਈ, ਉਤਰੀ ਹੈ ਤੇ ਉਹਨੇ ਬੋਨਟ 'ਤੇ ਰੱਖ ਕੇ ਸਾਈਨ ਕਰ ਦਿੱਤੇ। ਉਹਨੇ ਪਿੱਛੇ ਗੱਡੀ 'ਚ ਨਹੀਂ ਦੇਖਿਆ ਵੀ ਮੇਰੇ ਮਾਂ ਬਾਪ ਵਿੱਚ ਬੈਠੇ ਹੈ। ਅੱਜ ਜਿਹੜੇ ਹਾਲਾਤ ਆ ਨਾ ਸਾਡੇ ਐਸੇ ਉਮਰ, ਇਹਦੇ 'ਚ ਸਾਡੀ ਵੀ ਗਲਤੀ ਹੈ। ਇੱਕ ਤਾਂ ਅਸੀਂ ਕਦੇ ਵੀ ਬੱਚਿਆਂ ਨੂੰ ਸਤਸੰਗਤ 'ਤੇ ਨਹੀਂ ਲਿਜਾਂਦੇ, ਚੰਗੇ ਪਾਸੇ ਨਹੀਂ ਲੈ ਕੇ ਜਾਂਦੇ। ਦੂਜੀ ਗੱਲ, ਅਸੀਂ ਮਾਂ ਬਾਪ ਦੀ ਸੇਵਾ ਨਹੀਂ ਕੀਤੀ ਹੁੰਦੀ ਤੇ ਬੱਚੇ ਦੇਖਦੇ ਆ, ਉਹਨੂੰ ਦੇਖ ਕੇ ਵੀ ਅਸਰ ਪੈਂਦਾ। ਜੇ ਅਸੀਂ ਮਾਂ ਬਾਪ ਦੀ ਸੇਵਾ ਕਰਾਂਗੇ ਨਾ, ਕਦੇ ਵੀ ਸਾਡੇ ਬੱਚੇ ਸਾਡੇ ਨਾਲ ਇਸ ਤਰ੍ਹਾਂ ਦੇ ਹਾਲਾਤ ਨਹੀਂ ਕਰਨਗੇ। ਤੀਸਰੀ ਗੱਲ, ਜਦੋਂ ਅਸੀਂ ਆਪਣੀ ਗਠੜੀ ਖੋਲ੍ਹ ਦਿੰਦੇ ਹਾਂ ਨਾ, ਪੁਰਾਣੇ ਸਮੇਂ ਦੇ ਵਿੱਚ ਬੰਜਾਰੇ ਆਉਂਦੇ ਸੀ ਤੇ ਉਦੋਂ ਲੋਕ ਕਿਹਾ ਕਰਦੇ ਸੀ ਵੀ ਜਦੋਂ ਬੰਜਾਰਾ ਗਠੜੀ ਖੋਲ੍ਹ ਦਿੰਦਾ, ਉਹਦੇ 'ਚੋਂ ਕਿਸੇ ਨੇ ਕੁਛ ਲੈਣਾ ਨਹੀਂ ਹੁੰਦਾ, ਕਰਨਾ ਸੀ ਦੇਖ ਦਿਖਾ ਕੇ। ਤੇ ਫਿਰ ਕਿਸੇ ਸਿਆਣੇ ਬੰਦੇ ਨੇ ਕਿਹਾ, ਉਹ ਕਹਿਣ ਲੱਗਾ ਗਠੜੀ ਉਹਦੇ ਕੋਲੇ ਖੋਲ੍ਹ ਵੀ ਜਿਹੜਾ ਬੰਦਾ ਇਹਦੇ 'ਚੋਂ ਕੁਛ ਲੈ ਲਵੇ, ਤੂੰ ਕਿਉਂ ਐਵੇਂ ਬਿਨਾਂ ਖਰੀਦਣ ਵਾਲਿਆਂ ਦੇ ਕੋਲੇ ਗਠੜੀ ਖੋਲ੍ਹ ਕੇ ਬੈਠਾ। ਜਦੋਂ ਅਸੀਂ ਆਪਣਾ ਸਭ ਕੁਛ ਬੱਚਿਆਂ ਨੂੰ ਦੇ ਤਾ ਨਾ, ਤੇ ਫਿਰ ਕੋਈ ਕੋਈ 10% ਹੁੰਦੇ ਨੇ ਜਿਹੜੇ ਫਿਰ ਵੀ ਮਾਂ ਬਾਪ ਦੀ ਕਦਰ ਕਰਨ, ਨਹੀਂ ਤੇ ਫਿਰ ਕਹਿ ਦਿੰਦੇ ਵੀ ਹੁਣ ਇਹਨਾਂ ਤੋਂ ਕੀ ਕਰਾਉਣਾ।
ਮੈਂ ਆਪ ਆਪਦੇ ਅੱਖੀਂ ਦੇਖਿਆ ਕਿ ਬਜ਼ੁਰਗ ਬੀਬੀ ਚੜ੍ਹਾਈ ਕਰ ਗਈ ਤੇ ਕੁੜੀਆਂ ਕੋਲ ਬੈਠੀਆਂ, ਤੇ ਇੱਕ ਕੁੜੀ ਕਹਿਣ ਲੱਗੀ ਵੀ ਫੇਰ ਤਾਂ ਹੋਰ ਰਿਸ਼ਤੇਦਾਰ ਆ ਜਾਣਗੇ ਤੇ ਇਹਦੇ ਕੰਨਾਂ 'ਚ ਜਿਹੜੇ ਤੁੰਗਲ ਜਿਹੇ ਪਾਏ ਲਾਹ ਲਓ। ਉਹ ਲਾਹੁਣ ਲੱਗੀ ਤੇ ਉਹ ਕਿਤੇ ਲੱਥੇ ਨਾ, ਕਿਉਂਕਿ ਪੁਰਾਣੇ ਜੇ ਪਤਾ ਨਹੀਂ ਕਦੋਂ ਕਦੇ ਉਹਦੇ ਕੰਨਾਂ 'ਚ ਪਏ ਸੀ। ਜੋ ਖਿੱਚਣ ਲੱਗੀ, ਕਹਿਣ ਲੱਗੀ, "ਦਬਾ ਦਬ ਚੱਲ ਲਾਹੋ," ਤੇ ਉਹ ਕੰਨ ਟੁੱਟ ਗਿਆ ਵਿੱਚੋਂ, ਥੱਲਿਓਂ ਜਿਹੜਾ ਮਾਸ ਸੀ ਉਹ ਟੁੱਟ ਗਿਆ। ਉਹਨੇ ਉਹ ਚੱਕਰ ਖਿੱਚ ਕੇ ਲਾਹ ਲਏ। ਲਾਸ਼ ਪਈ ਹੈ, ਦੂਸਰੀ ਧੀ ਜਿਹੜੀ ਜੇਬ ਫਰੋਲ ਰਹੀ ਹੈ, ਕਹਿਣ ਲੱਗੀ, ਬੇਬੇ ਦੀ ਜੇਬ 'ਚ ਇੱਕ ਚਾਬੀ ਸੀ, ਹੋ ਸਕਦਾ ਵੀ ਉਹਦੇ ਸੰਦੂਕ ਵੀ ਬੋਝ ਜਾ ਕੇ ਫਿਰ ਤਲਾਸ਼ੀ ਲੈ ਲਈ, ਉਹਦੇ ਵਿੱਚ ਕੁਛ ਪਿਆ ਹੋਊ। ਕਿਉਂਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਨਾ, ਪੁਰਾਣੇ ਸਮੇਂ 'ਚ ਬਜ਼ੁਰਗਾਂ ਦੀ ਸੇਵਾ ਕਰਦੇ ਸੀ, ਅੱਜ ਅਸੀਂ ਬਜ਼ੁਰਗਾਂ ਦੀ ਸੇਵਾ ਨਹੀਂ ਕਰਦੇ। ਕਦੇ ਨਹੀਂ ਦੇਖਣਾ ਵੀ ਬਜ਼ੁਰਗ ਦੇ ਕੱਪੜੇ ਮੈਲੇ ਨੇ, ਕਦੇ ਨਹੀਂ ਦੇਖਣਾ ਸਿਆਲਾਂ 'ਚ ਇਹਦੇ ਉੱਤੇ ਲੈਣ ਵਾਸਤੇ ਕੋਈ ਲੋਈ ਕਿਹੋ ਜਿਹੀ ਹੈ, ਕਦੇ ਨਹੀਂ ਦੇਖਣਾ ਵੀ ਉਹਦੇ ਪੈਰ 'ਚ ਜੋੜੇ ਕਿਹੋ ਜਿਹੇ ਹੈ। ਫਿਰ ਜਦੋਂ ਚੜ੍ਹਾਈ ਕਰ ਦਿੰਦਾ, ਫਿਰ ਵੱਡੀਆਂ ਵੱਡੀਆਂ ਰਜਾਈਆਂ ਮਖਮਲੀ ਡੇਰਿਆਂ 'ਤੇ ਗੁਰਦੁਆਰਿਆਂ 'ਚ ਚੜ੍ਹਾਉਂਦੇ ਆ। ਫਿਰ ਚੰਗੇ ਚੰਗੇ ਸਾਧਾਂ ਨੂੰ ਬੁਲਾ ਕੇ ਉਹਨਾਂ ਨੂੰ ਲੋਈਆਂ ਦਿੰਦੇ ਆ ਤੇ ਹਿੰਦੂ ਮਤ ਵਾਲੇ ਪੰਡਤ ਨੂੰ ਬੁਲਾ ਲੈਂਦੇ ਤੇ ਸਾਡੇ ਲੋਕ ਸਿੱਖ ਨੂੰ ਬੁਲਾ, ਪੰਜ ਸਿੰਘਾਂ ਨੂੰ ਬੁਲਾ ਕੇ ਕਹਿੰਦੇ ਵੀ ਲੰਗਰ ਛਕਾਉਣਾ ਹੈ, ਸਾਡੇ ਬਜ਼ੁਰਗਾਂ ਨੂੰ ਪਹੁੰਚ ਜਾਵੇ। ਬੜੀ ਹੈਰਾਨੀ ਦੀ ਗੱਲ ਹੈ। ਉਹਨੂੰ ਜਿਉਂਦੇ ਨੂੰ, ਜਿਉਂਦੇ ਦੀ ਸੇਵਾ ਕਰੋ। ਤੁਸੀਂ ਕਹਿੰਦੇ ਹੋ ਨਾ ਬਜ਼ੁਰਗ ਤੋਂ ਅਸੀਂ ਕੀ ਕਰਾਉਣਾ ਹੈ? ਬਜ਼ੁਰਗ ਘਰ ਦਾ ਇੱਕ ਜਿੰਦਾ, ਜੇ ਤੁਹਾਡੇ ਘਰ ਵਿੱਚ ਬੈਠਾ ਰੌਣਕ ਹੈ, ਜਿੱਦੇ ਬਜ਼ੁਰਗ ਚਲਿਆ ਗਿਆ ਨਾ, ਉਹਦੇ ਪਤਾ ਲੱਗਦਾ ਹੈ। ਫਿਰ ਜਦੋਂ ਕਿਤੇ ਬਾਹਰ ਜਾਣਾ ਹੈ ਤੇ ਘਰ ਨੂੰ ਜਿੰਦਰਾ ਲਾ ਕੇ ਜਾਣਾ, ਉਦੋਂ ਹੁੰਦਾ ਵੀ ਸਾਡਾ ਤੇ ਸਭ ਕੁਛ ਹੀ ਲੁੱਟਿਆ ਗਿਆ। ਇਸ ਕਰਕੇ ਜਿਹੜਾ ਬੰਦਾ ਸੇਵਾ ਕਰਦਾ ਨਾ, ਉਹ ਕੁਛ ਪ੍ਰਾਪਤ ਕਰ ਲੈਂਦਾ ਹੈ। ਸਤਿਗੁਰੂ ਜੀ ਨੇ ਇਸੇ ਕਰਕੇ ਕਿਹਾ ਵੀ ਤੇਰੇ ਜੀਵਨ ਦੀ ਰਾਤ ਬਤੀਤ ਹੁੰਦੀ ਜਾ ਰਹੀ ਹੈ। ਰੈਣ ਗਵਾਈ ਸੋਇ ਕੇ ਦਿਵਸ ਗਵਾਇਆ ਖਾਏ। ਕਹਿਣ ਲੱਗੇ, ਤੂੰ ਰਾਤ ਬਤੀਤ ਕਰ ਲਈ, ਦਿਨ ਵੀ ਬਤੀਤ ਕਰ ਲੈ, ਆ ਜੀਵਨ ਰੂਪੀ ਰਾਤ ਤੇਰੀ ਉਮਰ ਜਿਹੜੀ ਆ ਉਹ ਘਟਦੀ ਜਾ ਰਹੀ ਹੈ। ਅਉਧ ਘਟੇ ਦਿਨਸੋ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਨੂੰ ਮਿਲ ਕੇ ਨਾ ਆਪਣੇ ਜੀਵਨ ਦਾ ਇਹ ਕਾਰਜ ਸਿੱਧ ਕਰ ਲਾ, ਤੇਰੀ ਜੀਵਨ ਦੀ ਰਾਤ ਜਿਹੜੀ ਆ ਉਹ ਬਤੀਤ ਹੁੰਦੀ ਜਾ ਰਹੀ ਹੈ। ਇੱਕ ਮਾਂ, ਛੋਟਾ ਬੱਚਾ ਹੈ ਤੇ ਕਿਤੇ ਖੇਡਦਿਆਂ ਬੱਚੇ ਦੀ ਅੱਖ ਵਿੱਚ ਕੁਛ ਵੱਜ ਗਿਆ। ਜਦੋਂ ਉਹਦੀ ਅੱਖ ਵਿੱਚ ਕੁਛ ਵੱਜਿਆ ਤੇ ਅੱਖ ਉਹਦੀ ਖਰਾਬ ਹੋ ਗਈ ਤੇ ਡਾਕਟਰ ਕਹਿਣ ਲੱਗਾ ਵੀ ਇਸ ਬੱਚੇ ਦੀ ਅੱਖ ਠੀਕ ਹੋ ਸਕਦੀ ਹੈ, ਇਹਨੂੰ ਦਿਸਣ ਲੱਗ ਸਕਦਾ ਹੈ, ਜੇ ਕੋਈ ਇੱਕ ਅੱਖ ਇਹਨੂੰ ਆਪਣੀ ਦੇ ਦੇਵੇ। ਤੇ ਮਾਂ ਕਹਿਣ ਲੱਗੀ, ਕੋਈ ਗੱਲ ਨਹੀਂ, ਮੇਰੀ ਇੱਕ